ਇੱਕ ਦਿਨ ਆਖਿਆ ਸੀ ਕਿ ਰੋਗ ਵੀ ਦੋ ਤਲ ਤੇ ਸਾਨੂੰ ਲੱਗੇ ਹੋਏ ਨੇ, ਇੱਕ ਸਰੀਰਕ ਤਲ ਤੇ, ਇੱਕ ਮਾਨਸਿਕ ਤਲ ਤੇ। ਜਿਹੜੇ ਸਾਡੇ ਮਾਨਸਿਕ ਤਲ ਦੇ ਰੋਗ ਨੇ, ਬੜੀਆਂ ਵੱਡੀਆਂ ਭਿਆਨਕ ਬਿਮਾਰੀਆਂ ਨੇ, ਬੜੀਆਂ ਖਤਰਨਾਕ। ਸਰੀਰ ਕਰਕੇ ਅਸੀਂ ਕਹਿੰਦੇ ਹਾਂ ਵੀ ਕੈਂਸਰ ਦਾ ਰੋਗ ਸਭ ਤੋਂ ਵੱਡਾ ਹੈ, ਇਹ ਭਿਆਨਕ ਰੋਗ ਹੈ। ਸਰੀਰ ਦਾ ਤੇ ਪਤਾ ਲੱਗ ਗਿਆ, ਪਰ ਜਿਹੜੇ ਸਾਡੇ ਮਨ ਨੂੰ ਭਿਆਨਕ ਰੋਗ ਲੱਗਿਆ, ਸਭ ਤੋਂ ਵੱਡਾ ਕੈਂਸਰ ਦਾ ਰੋਗ ਕਿਹੜਾ? ਹਉਮੈ ਦਾ, ਅਹੰਕਾਰ ਦਾ। ਚਲੋ ਸਰੀਰ ਕਰਕੇ ਤਾਂ ਟਰੀਟਮੈਂਟ ਹੋ ਜਾਏਗਾ, ਇਲਾਜ ਹੋ ਜਾਏਗਾ, ਬਹੁਤ ਇੱਕ ਤੋਂ ਇੱਕ ਚੜ੍ਹਦੇ ਡਾਕਟਰ ਮੌਜੂਦ ਨੇ, ਅਸੀਂ ਕਿਤੋਂ ਵੀ ਇਲਾਜ ਕਰਵਾ ਸਕਦੇ ਹਾਂ, ਐਲੋਪੈਥਿਕ ਰਾਹੀਂ ਵੀ ਕਰਾ ਸਕਦੇ ਹਾਂ, ਹੋਮੋਪੈਥਿਕ ਰਾਹੀਂ ਵੀ ਕਰਾ ਸਕਦੇ ਹਾਂ, ਆਯੁਰਵੈਦਿਕ ਰਾਹੀਂ ਵੀ ਕਰਵਾ ਸਕਦੇ ਹਾਂ। ਹੌਸਪੀਟਲ ਵੀ ਬਹੁਤ ਨੇ, ਡਾਕਟਰ ਵੀ ਬਹੁਤ, ਦਵਾਈਆਂ ਵੀ ਬਹੁਤ ਨੇ। ਪਰ ਜਿਹੜੇ ਸਾਡੇ ਮਾਨਸਿਕ ਬਿਮਾਰੀਆਂ ਨੇ, ਜਿਹੜਾ ਮਨ ਨੂੰ ਕੋਹੜ ਲੱਗਾ ਹੋਇਆ ਹੈ, ਮਨ ਨੂੰ ਜਿਹੜਾ ਕੈਂਸਰ ਹੋ ਗਿਆ, ਮਨ ਨੂੰ ਭਿਆਨਕ ਬਿਮਾਰੀਆਂ ਨੇ ਘੇਰਿਆ ਹੋਇਆ, ਜਿਸ ਕਰਕੇ ਇਨਸਾਨ ਸ਼ੈਤਾਨ ਬਣ ਕੇ ਘੁੰਮ ਰਿਹਾ, ਇਨਸਾਨ ਹੈਵਾਨੀਅਤ ਤੇ ਉਤਰ ਆਇਆ, ਇਹ ਮਾਨਸਿਕ ਰੋਗ ਕਿੱਦਾਂ ਖਤਮ ਹੋਣੇ ਆ? ਮਹਾਰਾਜ ਕਹਿੰਦੇ ਉਹਦੇ ਵਾਸਤੇ ਤੈਨੂੰ ਇਹ ਸੱਚਾ ਨਾਮ ਦਿੱਤਾ ਹੈ, ਇਹ ਮੈਡੀਸਨ ਹੈ, ਇਹ ਦਵਾਈ ਹੈ, ਸਰਵ ਰੋਗ ਕਾ ਔਖਦ ਨਾਮ। ਇਹ ਤੇਰੇ ਲਈ ਦਵਾਈ ਦਾ ਕੰਮ ਕਰੇਗੀ ਗੁਰਬਾਣੀ। ਪਰ ਜਦੋਂ ਤੂੰ ਇਹਨੂੰ ਮਨ ਕਰਕੇ ਧਿਆਏਗਾ, ਤੇਰੇ ਮਨ ਦੇ ਸਾਰੇ ਹੀ ਰੋਗ ਦੂਰ ਹੋ ਜਾਣਗੇ, ਤੇਰੇ ਮਨ ਦੀਆਂ ਸਾਰੀਆਂ ਬਿਮਾਰੀਆਂ, ਕਾਮ, ਕ੍ਰੋਧ, ਲੋਭ, ਮੋਹ, ਅਹੰਕ, ਇਹ ਤੇ ਵੱਡੀਆਂ ਵੱਡੀਆਂ ਬਿਮਾਰੀਆਂ ਨੇ। ਜਿਵੇਂ ਆਪਾਂ ਕਹਿੰਦੇ ਨੇ ਵੀ ਛੋਟੀ ਛੋਟੀਆਂ ਬਿਮਾਰੀਆਂ ਹੋਰ, ਤੇ ਇਹ ਤਾਂ ਬਹੁਤ ਵੱਡੀਆਂ ਬਿਮਾਰੀਆਂ ਨੇ। ਮਹਾਰਾਜ ਕਹਿੰਦੇ ਇਹ ਪੰਜ ਬਿਮਾਰੀਆਂ ਬਹੁਤ ਵੱਡੀਆਂ ਨੇ, ਇਸ ਤੋਂ ਛੋਟੀਆਂ ਛੋਟੀਆਂ ਤੇ ਪਤਾ ਹੀ ਨਹੀਂ ਕਿੰਨੀਆਂ ਤੈਨੂੰ ਲੱਗੀਆਂ ਹੋਈਆਂ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਤੇ ਹੰਕਾਰ ਸਭ ਤੋਂ ਵੱਡੀ ਬਿਮਾਰੀ ਹੈ, ਹਉਮੈ ਦੀਰਘ ਰੋਗ ਹੈ। ਤੇ ਜੇ ਤੂੰ ਮਨ ਮਾਨਸਿਕ ਤਲ ਤੇ ਅਰੋਗ ਹੋਣਾ ਚਾਹੁੰਦਾ ਹੈ, ਜੇ ਤੂੰ ਚਾਹੁੰਦਾ ਵੀ ਮੈਂ ਅਰੋਗ ਹੋਵਾਂ, ਤਾਂ ਸਭ ਕਹਿੰਦੇ ਸਾਰੇ ਰੋਗ ਬਿਨਸ ਜਾਣਗੇ, ਖਤਮ ਹੋ ਜਾਣਗੇ ਤੇਰੇ ਮਨ ਦੇ ਤਲ ਤੋਂ, ਜੇ ਤੂੰ ਕਿਤੇ ਪਰਮੇਸ਼ਵਰ ਦੇ ਨਾਮ ਦੀ ਆਰਾਧਨਾ ਕਰਨ ਲੱਗ ਜਾਏ, ਜੇ ਤੂੰ ਪਰਮੇਸ਼ਵਰ ਦੇ ਨਾਮ ਨੂੰ ਧਿਆਉਣ ਲੱਗ ਜਾਏ। ਕਿੱਦਾਂ ਧਿਆਉਣਾ? ਰੱਬੀ ਬਾਣੀ ਦੇ ਰਾਹੀਂ, ਸੱਚੀ ਬਾਣੀ ਦੇ ਰਾਹੀਂ। ਇਸੇ ਲਈ ਗੁਰੂ ਮਹਾਰਾਜ ਆਵਾਜ਼ਾਂ ਦੇ ਕੇ ਕਹਿੰਦੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਤੁਸੀਂ ਤੁਰੇ ਹੋਏ ਹੋ ਦੇਹ ਧਾਰੀਆਂ ਵੱਲ, ਤੁਸੀਂ ਤੁਰੇ ਹੋਏ ਹੋ ਮੜੀਆਂ ਮਸਾਣਾਂ ਵੱਲ, ਉੱਥੇ ਤੇ ਮਾਨਸਿਕ ਬਿਮਾਰੀਆਂ ਦਾ ਇਲਾਜ ਨਹੀਂ ਹੁੰਦਾ।
ਅਸੀਂ ਹੋਰ ਥਾਵਾਂ ਤੇ ਤੁਰੇ ਹੋਏ ਹਾਂ ਜਿੱਥੇ ਸਾਡੀਆਂ ਬਿਮਾਰੀਆਂ ਦਾ ਇਲਾਜ ਹੋਣਾ ਹੀ ਕੋਈ ਨਹੀਂ ਹੈ। ਉਹਨਾਂ ਨੇ ਚੱਕਰਾਂ 'ਚ ਪਾਇਆ ਤੇ ਤੁਰੇ ਰਹੋ, ਇੱਕ ਦਿਨ ਆਉਣਾ ਤੇ ਫਿਰ ਡਾਕਟਰ ਕੋਲ ਹੀ ਪੈਣਾ। ਫਿਰ ਡਾਕਟਰ ਨੇ ਵੀ ਕਹਿਣਾ ਵੀ ਹੁਣ ਕਿਉਂ ਆਇਆ, ਜਦੋਂ ਹਾਲਤ ਸਾਰੀ ਵਿਗੜ ਗਈ, ਹੁਣ ਤੂੰ ਮੇਰੇ ਕੋਲ ਆਇਆ, ਹੁਣ ਤੇਰਾ ਇਲਾਜ ਵੀ ਕੋਈ ਨਹੀਂ ਹੋਣਾ। ਬਾਹਰ ਦਾ ਡਾਕਟਰ ਤੇ ਜਵਾਬ ਦੇ ਦੇਗਾ ਨਾ ਵੀ ਹੁਣ ਤੇ ਤੂੰ ਤੇਰਾ ਹਾਲ ਬਿਲਕੁਲ ਵਿਗੜ ਚੁੱਕਾ ਹੈ, ਹੁਣ ਤੇ ਆਪਰੇਸ਼ਨ ਵੀ ਨਹੀਂ ਕੀਤਾ ਜਾ ਸਕਦਾ, ਤੂੰ ਲੇਟ ਹੋ ਗਿਆ, ਹੁਣ ਸੌਰੀ ਹੈ, ਤੇਰਾ ਆਪਰੇਸ਼ਨ ਵੀ ਨਹੀਂ ਕੀਤਾ ਜਾ ਸਕਦਾ। ਜਿਹੜੇ ਚਾਰ ਦਿਨ ਕੱਟਣੇ ਔਖੇ ਸੌਖੇ ਕੱਟ ਲੈ, ਪਰ ਐਸੇ ਗੁਰੂ ਤੋਂ ਬਲਿਹਾਰੇ ਜਾਈਏ, ਲਾਸਟ ਸਟੇਜ ਤੇ ਹੋਈਏ ਤਾਂ ਵੀ ਸਤਿਗੁਰੂ ਇਲਾਜ ਕਰ ਦਿੰਦੇ ਆ, ਨਿਰਾਸ਼ ਨਹੀਂ ਕਰਨ ਦੇ। ਜਾਂ ਹੁਣ ਸਾਨੂੰ ਇਹ ਨਹੀਂ ਕਹਿੰਦੇ ਵੀ ਤੂੰ ਹੁਣ ਜਾ ਕੇ ਘਰ ਬੈਠ, ਨਹੀਂ। ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ ਜਮ ਕੀ ਫੰਦਾ। ਇੱਕ ਦਿਨ ਤੁਹਾਨੂੰ ਸੱਚੀ ਘਟਨਾ ਸੁਣਾਈ ਸੀ ਨਾ ਕਿ ਪੰਜ ਪਿਆਰੇ ਖੰਡੇ ਦੀ ਪੌਲ ਤਿਆਰ ਕਰਕੇ ਉਸ ਸੱਜਣ ਨੂੰ ਖੰਡੇ ਦੀ ਪੌਲ ਦਿੰਦੇ ਆ ਜਿਹੜਾ ਮੰਜੇ ਤੇ ਪਿਆ ਹੋਇਆ। ਤੁਸੀਂ ਸੁਣੀ ਹੋਈ, ਉਹ ਸੱਚੀ ਘਟਨਾ ਸੀ ਉਹ, ਜਿਹਦਾ ਸਰੀਰ ਮਾਸ ਇੰਨਾ ਗਲ ਚੁੱਕਾ ਸੀ ਕਿ ਜੇ ਮੰਜੇ ਤੋਂ ਉਠਾਈਏ ਤਾਂ ਵੀ ਮਾਸ ਹੱਥ ਆਉਂਦਾ ਸੀ। ਤੁਸੀਂ ਹਿਸਾਬ ਲਾ ਲਓ ਵੀ ਹਾਲਤ ਕਿੰਨੀ ਮਾੜੀ ਹੋਏਗੀ। ਪਰ ਉਹਦੀ ਇੱਛਾ ਸੀ ਕਿ ਮੈਂ ਖੰਡੇ ਦੀ ਪੌਲ ਲੈ ਕੇ ਤੇ ਬਾਣੇ ਤੇ ਬਾਣੀ ਦੇ ਰੰਗ ਵਿੱਚ ਰੰਗ ਕੇ ਜਾਣਾ ਚਾਹੁੰਦਾ। ਚਲੋ ਖੰਡੇ ਦੀ ਪੌਲ ਲੈ ਲਈ, ਤੇ ਜਿੰਨੀ ਵਾਰ ਤੁਹਾਨੂੰ ਪਤਾ ਵੀ ਪੰਜ ਪਿਆਰੇ ਖੰਡੇ ਦੀ ਪੌਲ ਦਿੰਦੇ ਆ ਤੇ ਮੁਖ ਤੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਮੁਖ ਤੋਂ ਨਿਕਲਦਾ ਤੇ ਉਹ ਰੱਬੀ ਬਾਣੀ ਦੇ ਨਾਲ ਖੰਡੇ ਦੀ ਪੌਲ ਤਿਆਰ ਹੁੰਦੀ ਹੈ। ਪਤਾਸੇ ਤੇ ਪਾਣੀ ਦੀ ਖੇਡ ਨਹੀਂ ਆ, ਉਹ ਅਸਲ ਵਿੱਚ ਰੱਬੀ ਬਾਣੀ ਦੀ ਖੇਡ ਕਲਾ ਵਰਤਦੀ ਹੈ। ਕਹਿੰਦੇ ਨੇ ਜਿਹਦੀ ਉਮੀਦ ਹੀ ਨਹੀਂ ਸੀ, ਉਹ ਇਨਸਾਨ ਜਿਹੜਾ ਕਦੇ ਮੰਜੇ ਤੋਂ ਉੱਠ ਕੇ ਤੁਰ ਹੀ ਨਹੀਂ ਸੀ ਸਕਦਾ, ਕਹਿੰਦੇ ਕੁਝ ਸਮੇਂ ਬਾਅਦ ਉਹ ਇਨਸਾਨ ਇੰਨਾ ਨਵਾਂ ਨਰੋਵਾ ਹੋ ਗਿਆ ਵੀ ਪਤਾ ਹੀ ਨਹੀਂ ਸੀ ਲੱਗਦਾ ਵੀ ਇਹਦੇ ਇਹਨੂੰ ਕੋਈ ਰੋਗ ਹੋਇਆ ਵੀ ਸੀ ਕਿ ਨਹੀਂ ਹੋਇਆ। ਉਹ ਐਸੀ ਕਿਰਪਾ ਵਰਤੀ, ਕਿਉਂਕਿ ਇਹ ਇਹ ਮੈਡੀਸਿਨ ਹੈ, ਇਹ ਦਵਾਈ ਵੀ ਹੈ ਗੁਰਬਾਣੀ। ਜੇ ਕਿਤੇ ਸਾਨੂੰ ਮਨ ਕਰਕੇ ਇਹ ਦਵਾਈ ਖਾਣੀ ਆ ਜਾਏ ਤਾਂ, ਕਿਉਂਕਿ ਇੱਕ ਤਨ ਲਈ ਹੈ, ਉਹ ਤਾਂ ਤਨ ਨੇ ਖਾਣੀ ਹੈ, ਇਹ ਮਨ ਦੀ ਦਵਾਈ ਹੈ, ਇਹਨੂੰ ਮਨ ਨੇ ਖਾਣੀ ਹੈ। ਤੇ ਜੇ ਮਨ ਜੁੜੇਗਾ ਹੀ ਨਹੀਂ ਫਿਰ ਅਸਰ ਕਿੱਦਾਂ ਹੋਏਗਾ? ਮੇਰਾ ਵੈਦ ਗੁਰੂ ਗੋਬਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ ਕਾਟੈ, ਇਹ ਤਾਂ ਜੰਮ ਦੀ ਫਾਹੀ ਤੱਕ ਕੱਟ ਕੇ ਰੱਖ ਦਿੰਦੀ ਹੈ ਗੁਰਬਾਣੀ। ਇਸ ਲਈ ਮਹਾਰਾਜ ਕਹਿੰਦੇ ਤਿਸੈ ਆਰਾਧ ਮਨਾ, ਹੇ ਮਨਾ ਤੂੰ ਉਹਦੀ ਆਰਾਧਨਾ ਕਰ, ਬਿਨਾਸੈ ਸਗਲ ਰੋਗ, ਸਾਰੇ ਤੇਰੇ ਮਾਨਸਿਕ ਰੋਗ ਖਤਮ ਹੋ ਜਾਣਗੇ।